ਕਾਂਡ 18ਵਾਂ। ਦੁੱਲਾ ਖਾਸਾ ਬਜ਼ੁਰਗ ਹੋ ਗਿਆ। ਹੁਣ ਉਹਤੋਂ ਟਿੱਬੇ ਨਹੀਂ ਜਾਇਆ ਜਾਂਦਾ ਸੀ। ਥੰਮਣ ਵਾਲੇ ਤਾਂ ਕਈ ਵਰ੍ਹਿਆਂ ਤੋਂ ਨਹੀਂ ਗਿਆ। ਉੱਥੋਂ ਦੇ ਲੋਕ ਢਾਬ ਤੇ ਆਉਂਦੇ ਰਹਿੰਦੇ। ਉਹ ਸਭ ਨੂੰ ਜਾਣਦਾ ਸੀ। ਉਹਨਾਂ ਦੇ ਘਰਾਂ ਦੀ ਸੁੱਖ ਸਾਂਦ ਪੁੱਛਦਾ, ਪਾਣੀ ਧਾਣੀ ਪਿਆਉਂਦਾ। ਰੋਟੀ ਖਾਣ ਵਾਲੇ ਰੋਟੀ ਖਾ ਜਾਂਦੇ, ਚਾਹਾਂ ਪੀ ਕੇ ਜਾਂਦੇ, ਪਰ ਉਹ ਆਪ ਥੰਮਣ ਵਾਲੇ ਨਾ ਜਾ ਸਕਦਾ। ਲੱਤਾਂ ਕਮਜ਼ੋਰ ਹੋ ਗਈਆਂ ਸਨ, ਤੁਰਦਾ ਤਾਂ ਭਾਰ ਨਾ ਝੱਲਦੀਆਂ। ਉਹਦੇ ਡੌਲਿਆਂ ਤੇ ਪੱਟਾਂ ਦਾ ਮਾਸ ਢਿਲਕ ਗਿਆ ਸੀ। ਗਰਦਨ ਉੱਤੇ ਕਈ ਵੱਟ ਪੈਂਦੇ। ਕਦੇ ਨੰਗਾ ਬੈਠਾ ਹੁੰਦਾ ਤਾਂ ਛਾਤੀਆਂ ਲਮਕਦੀਆਂ ਦਿਸਦੀਆਂ, ਪਰ ਅੱਖਾਂ ਦੀ ਚਮਕ ਬਾਕੀ ਸੀ। ਨਿਗਾਹ ਕਾਇਮ ਸੀ, ਦੰਦ ਮਜ਼ਬੂਤ ਸਨ। ਉਹਦੇ ਲਈ ਐਨੀ ਹਿੰਮਤ ਹੁਣ ਬਹੁਤ ਸੀ ਕਿ ਤੜਕੇ ਉੱਠ ਕੇ ਢੋਲ ਵਜਾ ਸਕੇ। ਡੋਰਾਂ ਕੱਸ ਕੇ ਰਾਮ ਢੋਲ ਉਹਦੇ ਖੜ੍ਹੇ ਖੜ੍ਹੇ ਦੇ ਗਲ ਵਿੱਚ ਪਾ ਦਿੰਦਾ, ਡੱਗਾ ਤੇ ਛਿਟੀ ਫੜਾ ਦਿੰਦਾ। ਦੁੱਲਾ ਹੌਲੀ ਹੌਲੀ ਢੋਲ ਵਜਾਉਂਦਾ। ਢੋਲ ਵਿੱਚ ਉਹ ਪਹਿਲਾਂ ਵਾਲੀ ਗਰਮਾਇਸ਼ ਨਹੀਂ ਰਹਿ ਗਈ ਸੀ। ਬਸ ਇਉਂ ਸੀ ਜਿਵੇਂ ਕੋਈ ਜਵਾਕ ਪਹਿਲਾਂ ਉੱਚੀ ਉੱਚੀ ਰੋਂਦਾ ਹੋਵੇ, ਚੀਕਾਂ ਮਾਰ ਮਾਰ, ਅਤੇ ਜਦੋਂ ਥੱਕ ਹਾਰ ਜਾਵੇ ਤਾਂ ਫਿਰ ਹੌਲੀ ਹੌਲੀ ਰੋਣ ਲੱਗੇ ਬੈਠੇ ਹੋਏ ਗਲੇ ਨਾਲ। ਜਿੱਦਣ ਦਾ ਧੰਨਾ ਬੁੜ੍ਹਾ ਉੱਥੇ ਆ ਕੇ ਰਹਿਣ ਲੱਗਿਆ, ਢਾਬ ਦਾ ਕੰਮ ਸੁਖਾਲਾ ਹੋ ਗਿਆ। ਧੰਨਾ ਥੰਮਣ ਵਾਲੇ ਗਜਾ ਕਰਨ ਜਾਂਦਾ ਤੇ ਰਾਮ ਟਿੱਬੇ। ਦੋਵੇਂ ਦਿਨ ਚੜ੍ਹੇ ਜਿਹੇ ਇੱਕੋ ਸਮੇਂ ਤੁਰਦੇ ਤੇ ਦੁਪਹਿਰ ਤੱਕ ਵਾਪਸ ਆ ਜਾਂਦੇ। ਖਾਲੀ ਬਾਲਟੀ, ਡੋਲੂ ਤੇ ਬਗਲੀ ਲੈ ਕੇ ਜਾਂਦੇ, ਮੁੜਦੇ ਹੋਏ ਹੌਂਕਦੇ ਆਉਂਦੇ। ਬਾਲਟੀ ਦੁੱਧ ਦੀ ਭਰੀ ਹੁੰਦੀ, ਡੋਲੂ ਸਬਜ਼ੀਆਂ ਦਾਲਾਂ ਦਾ ਤੇ ਬਗਲੀ ਦਾ ਢਿੱਡ ਰੋਟੀਆਂ ਨਾਲ ਬਾਹਰ ਨਿਕਲ ਆਇਆ ਦਿਸਦਾ। ਰਾਮ ਸਿਆਣਾ ਤੇ ਹਿੰਮਤੀ ਮੁੰਡਾ ਸੀ। ਉਹ ਪੜ੍ਹਿਆ ਲਿਖਿਆ ਸੀ, ਬਹੁਤਾ ਪੜ੍ਹਿਆ ਲਿਖਿਆ ਤਾਂ ਨਹੀਂ ਸੀ, 10ਵੀਂ ਤੱਕ ਪਹੁੰਚਿਆ ਹੋਇਆ ਸੀ। 10ਵੀਂ ਵਿੱਚ ਪੜ੍ਹਦਾ ਹਟ ਗਿਆ। ਹੁਸ਼ਿਆਰ ਸੀ, ਤਿੱਖੀ ਬੁੱਧੀ ਦਾ ਮਾਲਕ। ਕੋਈ ਉਹਨੂੰ ਪੜ੍ਹਾਉਣ ਵਾਲਾ ਹੁੰਦਾ ਤਾਂ ਉਹ ਕਿਤੇ ਦੀ ਕਿਤੇ ਪਹੁੰਚਦਾ। 4-5 ਸਾਲਾਂ ਵਿੱਚ ਹੀ ਰਾਮ ਨੇ ਆਪਣਾ ਰੰਗ ਦਿਖਾ ਦਿੱਤਾ। ਉਹ ਟਿੱਬੇ ਤਾਂ ਗਜਾ ਕਰਨ ਜਾਂਦਾ ਹੀ ਸੀ, ਕਦੇ-ਕਦੇ ਥੰਮਣ ਵਾਲੇ ਵੀ ਜਾ ਆਉਂਦਾ। ਢਾਬ ਤੇ ਆਉਂਦੇ ਜਾਂਦੇ ਲੋਕ ਉਹਦੇ ਸਿਆਣੂ ਗਿਆਣੂ ਹੋ ਚੁੱਕੇ ਸਨ। ਉਹ ਦੋਵੇਂ ਪਿੰਡਾਂ ਵਿੱਚ ਜਾ ਕੇ ਢਾਬ ਦਾ ਮੂੰਹ ਮੱਥਾ ਸੰਵਾਰਨ ਲਈ ਲੋਕਾਂ ਨੂੰ ਪ੍ਰੇਰਦਾ ਰਹਿੰਦਾ। ਰੋਡੂ ਸ਼ਾਹ ਦੀ ਮੰਡੀ ਵੀ ਜਾਂਦਾ। ਸਾਈਕਲ ਜਾਣਦਾ ਸੀ। ਦੁੱਲੇ ਨੇ ਉਹਨੂੰ ਨਵਾਂ ਸਾਈਕਲ ਖਰੀਦ ਦਿੱਤਾ। ਰਾਹ ਚਾਹੇ ਕੱਚੇ ਤੇ ਟਿੱਬਿਆਂ ਵਾਲੇ ਸਨ, ਪਰ ਗੱਡੇ ਦੀ ਲੀਹ ਪਾ ਕੇ ਕਿਤੇ ਸਾਈਕਲ ਚੱਲ ਪੈਂਦਾ, ਕਿਤੇ ਹੈਂਡਲ ਫੜ ਕੇ ਟੋਰਨਾ ਪੈਂਦਾ। ਮੀਂਹ ਪਿਆ ਹੁੰਦਾ, ਮਿੱਟੀ ਪੱਕ ਜਾਂਦੀ ਤਾਂ ਰਾਮ ਦਾ ਸਾਈਕਲ ਡਾਕ ਗੱਡੀ ਬਣਿਆ ਭੱਜਿਆ ਜਾਂਦਾ। ਰਾਮ ਨੇ ਮੰਡੀ ਦੇ ਕੁਝ ਸੇਠ ਪ੍ਰੇਰ ਲਏ ਸਨ। ਥੰਮਣ ਵਾਲੇ ਤੇ ਟਿੱਬੇ ਦੇ ਬੰਦੇ ਵੀ ਪੁੰਨਦਾਨ ਕਰਨਾ ਚਾਹੁੰਦੇ ਸਨ। ਖ਼ਵਾਜੇ ਦੀ ਜਗ੍ਹਾ ਸੀ ਤੇ ਫਿਰ ਇਸ ਸਥਾਨ ਉੱਤੇ ਦੁੱਲੇ ਜਿਹਾ ਦਰਵੇਸ਼ ਬੈਠਾ ਸੀ। ਦਾਨ ਦੇਣ ਵਾਲੇ ਦਾ ਪੁੰਨ ਹੀ ਪੁੰਨ ਸੀ। ਪਹੇ ਵਾਲੇ ਪਾਸੇ ਤੇ ਕੁਟੀਆ ਵੱਲ ਢਾਬ ਦੀਆਂ ਪੱਕੀਆਂ ਪੌੜੀਆਂ ਬਣ ਗਈਆਂ। ਥੰਮੀਆਂ ਵਾਲਾ ਛੱਪਰ ਢਾਹ ਦਿੱਤਾ ਗਿਆ। ਉਸ ਥਾਂ ਛੋਟੇ-ਛੋਟੇ 3 ਕਮਰੇ ਬਣ ਗਏ। ਕਮਰਿਆਂ ਅੱਗੇ ਵਰਾਂਡਾ ਵੀ ਕਮਰਿਆਂ ਨਾਲ ਲੱਗਦਾ ਪੱਕਾ ਲੰਗਰ ਬਣ ਗਿਆ। ਇੱਥੇ ਹੀ ਹੁਣ ਅੰਨ ਪਾਣੀ ਬਣਦਾ। ਉਹਨਾਂ ਨੇ ਰੋਟੀਆਂ ਦਾ ਗਜਾ ਛੱਡ ਦਿੱਤਾ, ਸਿਰਫ਼ ਦੁੱਧ ਦਾ ਗਜਾ ਕਰਦੇ। ਡੋਲੂ ਵਿੱਚ ਜਿੱਥੇ ਪਹਿਲਾਂ ਸਬਜ਼ੀ ਦਾਲ ਆਉਂਦੀ ਸੀ, ਹੁਣ ਮੱਖਣੀ ਆਉਣ ਲੱਗੀ। ਅਣਘਾਲਿਆ ਦੁੱਧ ਦਾ ਗਜਾ ਕਰਦੇ ਉਹ। ਰਾਮ ਤਿੱਖਾ ਸੀ, ਧੰਨੇ ਨੂੰ ਵੀ ਕਹਿ ਕੇ ਭੇਜਦਾ, ਗਲਾਸ ਦੀ ਥਾਂ ਚਾਹੇ ਅੱਧਾ ਗਲਾਸ ਪਾਵੇ ਕੋਈ, ਪਰ ਅਣਘਾਲਿਆ ਹੋਵੇ। ਪਾਣੀ ਵਾਲੇ ਦੁੱਧ ਦਾ ਪੁੰਨ ਨਹੀਂ ਲੱਗਦਾ, ਨਿਹਫਲ ਐ। ਉਹੀ ਥੰਮੀਆਂ ਤੇ ਛੱਪਰ ਦੂਜੇ ਥਾਂ ਲਿਜਾ ਕੇ ਬੰਨ੍ਹ ਦਿੱਤਾ। ਛੱਪਰ ਥੱਲੇ ਬੈਠ ਕੇ ਰਾਮ ਜਵਾਕਾਂ ਨੂੰ ਪੜ੍ਹਾਉਂਦਾ। ਵੱਡੇ ਵੱਡੇ ਮੁੰਡੇ ਵੀ ਪੜ੍ਹਦੇ, ਛੋਟੀਆਂ ਕੁੜੀਆਂ ਤੇ ਛੋਟੇ ਮੁੰਡੇ ਕਈ ਸਨ। ਛੋਟੇ ਬੱਚਿਆਂ ਨੂੰ ਉਹ ਤੜਕੇ ਪੜ੍ਹਾਉਂਦਾ ਤੇ ਵੱਡੇ ਮੁੰਡਿਆਂ ਨੂੰ ਦੁਪਹਿਰ ਵੇਲੇ। ਛੋਟੇ ਬੱਚੇ ਟਿੱਬੇ ਤੋਂ ਆਉਂਦੇ, ਵੱਡੇ ਮੁੰਡੇ ਥੰਮਣ ਵਾਲੇ ਦੇ ਵੀ ਹੁੰਦੇ ਤੇ ਟਿੱਬੇ ਦੇ ਵੀ। ਥੰਮਣ ਵਾਲੇ ਪ੍ਰਾਇਮਰੀ ਸਕੂਲ ਸੀ, ਟਿੱਬੇ ਕੋਈ ਸਕੂਲ ਨਹੀਂ ਸੀ। ਰੋਡੂ ਸ਼ਾਹ ਦੀ ਮੰਡੀ ਹਾਈ ਸਕੂਲ ਸੀ। ਚੌਥੀ ਜਮਾਤ ਤੋਂ ਬਾਅਦ ਮੁੰਡੇ ਮੰਡੀ ਪੜ੍ਹਨ ਜਾਂਦੇ। ਕੁਝ ਮੁੰਡੇ ਹੀ ਮੰਡੀ ਪੜ੍ਹਦੇ ਸਨ, 7 ਮੀਲ ਤੁਰ ਕੇ ਜਾਂਦੇ। ਟਿੱਬੇ ਦੇ ਮੁੰਡੇ ਵੀ ਮੰਡੀ ਪੜ੍ਹਦੇ ਸਨ, ਉਹਨਾਂ ਨੂੰ ਤਾਂ ਨੇੜੇ ਹੀ ਸੀ। ਏਸੇ ਕਰਕੇ ਟਿੱਬੇ ਦੇ ਕਈ ਮੁੰਡੇ 10ਵੀਂ ਪਾਸ ਕਰ ਗਏ ਸਨ, ਜਦੋਂ ਕਿ ਥੰਮਣ ਵਾਲੇ ਦਾ ਕੋਈ ਕੋਈ ਮੁੰਡਾ 10ਵੀਂ ਪਾਸ ਕਰਦਾ। ਟਿੱਬੇ ਦੀਆਂ ਕੁੜੀਆਂ ਮੰਡੀ ਦੇ ਸਕੂਲ ਨਹੀਂ ਜਾਂਦੀਆਂ ਸਨ, ਢਾਬ ਆ ਕੇ ਪੜ੍ਹਦੀਆਂ। ਲੋਕਾਂ ਦਾ ਕਹਿਣਾ ਸੀ, ਭਾਈ ਰਾਮਦਾਸ, ਕੁੜੀ ਚਿੱਠੀ ਲਿਖਣ ਜੋਗੀ ਹੋ ਜੇ ਬੱਸ, ਹੋਰ ਆਪਾਂ ਇਹਨੂੰ ਕਿਹੜਾ ਦਫ਼ਤਰ 'ਚ ਬਿਠਾਉਣਾ ਹੈ। ਵੱਡੇ ਮੁੰਡੇ ਆਲੇ ਦੁਆਲੇ ਦੇ ਖੇਤਾਂ ਵਿੱਚੋਂ ਹੀ ਉੱਥੇ ਆ ਜਾਂਦੇ, ਪੜ੍ਹ ਜਾਂਦੇ ਤੇ ਦੁਪਹਿਰਾ ਵੀ ਟਾਲ ਜਾਂਦੇ। ਉਹਨਾਂ ਵੱਡੇ ਮੁੰਡਿਆਂ ਵਿੱਚ ਰਾਮ ਦਾ ਜੀਅ ਲੱਗਦਾ। ਉਹਨੂੰ ਆਪਣਾ ਪਿਛਲਾ ਪਿੰਡ ਯਾਦ ਆਉਂਦਾ ਤੇ ਲੱਗਦਾ ਜਿਵੇਂ ਹਾਣੀ ਮੁੰਡਿਆਂ ਨਾਲ ਖੇਡ ਰਿਹਾ ਹੋਵੇ। ਉਹਨੇ ਮੁੰਡਿਆਂ ਨੂੰ ਸਿਖਾਇਆ ਹੋਇਆ ਸੀ ਕਿ ਉਹ ਉਹਨੂੰ ਗੁਰੂ ਜੀ ਆਖਿਆ ਕਰਨ, ਪਰ ਬਰਾਬਰ ਦੇ ਮੁੰਡੇ ਸਨ। ਕੁਝ ਇੱਕ ਦੇ ਮੂੰਹ ਤਾਂ ਗੁਰੂ ਜੀ ਸ਼ਬਦ ਛੇਤੀ ਹੀ ਚੜ੍ਹ ਗਿਆ, ਪਰ ਕੁਝ ਮੁੰਡੇ ਗੁਰੂ ਜੀ ਕਹਿਣਾ ਭੁੱਲ ਜਾਂਦੇ ਤੇ ਰਾਮ ਨੂੰ ਯਾਰ ਕਹਿ ਬੈਠਦੇ। ਬਾਲ ਉਪਦੇਸ਼ ਸਾਹਮਣੇ ਕਰਕੇ ਕੋਈ ਜਣਾ ਪੁੱਛਦਾ, ਯਾਰ, ਇਹ ਅੱਖਰ ਫੇਰ ਦੱਸੀਂ। ਦੂਜੇ ਮੁੰਡੇ ਹੱਸ ਪੈਂਦੇ। ਰਾਮ ਅੰਦਰੋਂ ਬਹੁਤ ਖੁਸ਼ ਹੁੰਦਾ, ਬਾਹਰੋਂ ਉਹ ਵੀ ਹੱਸਦਾ ਤੇ ਆਖਦਾ, ਚੱਲ ਕੋਈ ਨਹੀਂ, ਅੱਗੇ ਤੋਂ ਗੁਰੂ ਜੀ ਆਖਣਾ ਹੈ। ਰਾਮਦਾਸ ਨੇ ਇੱਕ ਤਰ੍ਹਾਂ ਨਾਲ ਆਪਣਾ ਹੀ ਸੰਸਾਰ ਵਸਾ ਲਿਆ। ਹੁਣ ਉਹਨੂੰ ਆਪਣਾ ਪਿੰਡ ਭੁੱਲ ਗਿਆ, ਜਿਵੇਂ ਇਹ ਬਾਬੇ ਦੁੱਲੇ ਦੀ ਢਾਬ ਹੀ ਉਹਦਾ ਘਰ ਹੋਵੇ ਤੇ ਬਾਬਾ ਦੁੱਲਾ ਉਹਦਾ ਮਾਂ-ਬਾਪ। ਇੱਕ ਦਿਨ ਸਵੇਰੇ ਸਵੇਰੇ ਬਾਬਾ ਦੁੱਲਾ ਢੋਲ ਵਜਾਉਣ ਲਈ ਖੜ੍ਹਾ ਹੋਇਆ, ਪਰ ਉਹਤੋਂ ਖੜ੍ਹਾ ਰਿਹਾ ਨਾ ਗਿਆ। ਉਹ ਬੈਠ ਗਿਆ। ਖਾਸਾ ਚਿਰ ਬੈਠਾ ਰਿਹਾ। ਰਾਮਦਾਸ ਉਹਦੇ ਵੱਲ ਝਾਕ-ਝਾਕ ਦੁਖੀ ਹੋ ਰਿਹਾ ਸੀ। ਉਹਨੇ ਬਾਬੇ ਦੀਆਂ ਬਗਲਾਂ ਵਿੱਚ ਹੱਥ ਪਾ ਕੇ ਉਹਨੂੰ ਖੜ੍ਹਾ ਕੀਤਾ। ਢੋਲ ਉਹਦੇ ਗਲ ਵਿੱਚ ਪਾਇਆ ਤੇ ਡੱਗਾ ਛਿਟੀ ਫੜਾ ਦਿੱਤੇ। ਬਾਬੇ ਦੀਆਂ ਲੱਤਾਂ ਕੰਬ ਰਹੀਆਂ ਸਨ, ਪਰ ਉਹ ਢੋਲ ਵਜਾ ਰਿਹਾ ਸੀ ਧੀਮੀ ਚਾਲ ਵਿੱਚ, ਅੱਖਾਂ ਮੀਚ ਕੇ ਤੇ ਸਿਰ ਇੱਕ ਪਾਸੇ ਸੁੱਟ ਕੇ। ਉਹ ਥੋੜ੍ਹਾ ਚਿਰ ਹੀ ਢੋਲ ਵਜਾ ਸਕਿਆ। ਰਾਮਦਾਸ ਓਨਾ ਚਿਰ ਕੋਲ ਖੜ੍ਹਾ ਰਿਹਾ। ਉਹਨੇ ਬਾਬੇ ਦੇ ਗਲ ਵਿੱਚੋਂ ਢੋਲ ਲਾਹ ਲਿਆ।
ਢੋਲ ਭੁੰਜੇ ਰੱਖ ਕੇ ਉਹ ਬਾਬੇ ਨੂੰ ਕੁਟੀਆ ਵਿੱਚ ਲੈ ਗਿਆ, ਪਲੰਘ ਉੱਤੇ ਪਾ ਦਿੱਤਾ। ਆਖਿਆ, "ਬਾਬਾ ਜੀ, ਅੱਗੇ ਤੋਂ ਢੋਲ ਮੈਂ ਵਜਾਇਆ ਕਰੂੰ, ਤੁਸੀਂ ਹੁਣ ਢੋਲ ਵਜਾ ਨਹੀਂ ਸਕਦੇ।" "ਨਹੀਂ, ਤੂੰ ਕਿਉਂ ਵਜਾਏਂਗਾ ਢੋਲ? ਢੋਲ ਤਾਂ ਮੇਰੀ ਕਿਸਮਤ 'ਚ ਲਿਖਿਆ ਸੀ। ਸੁੱਖੀਂ ਸਾਂਦੀਂ ਤੂੰ ਕਿਉਂ ਵਜਾਵੇਂ ਢੋਲ? ਕਮਲਾ ਨਾ ਹੋਵੇ ਸਹੁਰਾ।" ਦੁੱਲੇ ਨੇ ਉਹਨੂੰ ਵਰਜ ਦਿੱਤਾ। ਰਾਮਦਾਸ ਦੁੱਲੇ ਦੇ ਅੰਦਰਲੇ ਮਰਮ ਨੂੰ ਨਹੀਂ ਸਮਝ ਸਕਿਆ। ਉਹਨੂੰ ਉਹਦੀ ਕਿਸੇ ਗੱਲ ਦਾ ਕੋਈ ਪਤਾ ਨਹੀਂ ਸੀ। ਅਗਲੀ ਸਵੇਰ ਦੁੱਲਾ ਐਨਾ ਸਦੇਹਾਂ ਨਹੀਂ ਉੱਠ ਸਕਿਆ, ਜਿੰਨਾ ਸਦੇਹਾਂ ਪਹਿਲਾਂ ਉੱਠਦਾ ਹੁੰਦਾ ਸੀ। ਰਾਮਦਾਸ ਨੇ ਉਹਨੂੰ ਚਾਹ ਦਿੱਤੀ। ਚਾਹ ਪਿੱਛੋਂ ਉਹ ਹੌਲੀ-ਹੌਲੀ ਸੋਟੀ ਫੜ ਕੇ ਖੇਤਾਂ ਵਿੱਚ ਜੰਗਲ ਪਾਣੀ ਜਾ ਆਇਆ। ਜੰਗਲ ਪਾਣੀ ਜਾਣ ਵੇਲੇ ਹਮੇਸ਼ਾ ਉਹ ਪਾਣੀ ਦੀ ਗੜਵੀ ਨਾਲ ਲੈ ਕੇ ਜਾਂਦਾ। ਗੜਵੀ ਉੱਧਰ ਹੀ ਕਿਧਰੇ ਮਾਂਜ ਕੇ ਲੈ ਆਉਂਦਾ। ਢਾਬ ਵਿੱਚ ਆਪ ਤਾਂ ਉਹਨੇ ਕਦੇ ਜੰਗਲ ਵਾਲੇ ਹੱਥ ਕਾਹਦੇ ਧੋਣੇ ਸੀ, ਹੋਰ ਲੋਕਾਂ ਨੂੰ ਵੀ ਅਜਿਹਾ ਕਰਨ ਤੋਂ ਵਰਜਦਾ। ਢਾਬ ਵਿੱਚ ਪਸ਼ੂਆਂ ਨੂੰ ਵੜਨ ਨਾ ਦਿੰਦਾ। ਪੱਤਣ ਉੱਤੇ ਖੜ੍ਹ ਕੇ ਹੀ ਪਸ਼ੂ ਪਾਣੀ ਪੀਂਦੇ, ਬਲਦ, ਊਠ, ਮੱਝਾਂ, ਗਊਆਂ ਤੇ ਬੱਕਰੀਆਂ, ਭੇਡਾਂ। ਜੇ ਕਿਸੇ ਦੀ ਮੱਝ ਮੱਲੋ-ਮੱਲੀ ਢਾਬ ਵਿੱਚ ਵੜ ਜਾਂਦੀ ਤਾਂ ਦੁੱਲਾ ਮਾਲਕ ਨੂੰ ਮੱਝ ਛੇਤੀ ਬਾਹਰ ਕੱਢਣ ਲਈ ਆਖਦਾ ਤੇ ਅਗਲੇ ਨੂੰ ਬੁਰਾ ਭਲਾ ਵੀ ਬੋਲ ਜਾਂਦਾ। ਉਹ ਢਾਬ ਨੂੰ ਗੋਹੇ ਮੂਤ ਤੋਂ ਪਵਿੱਤਰ ਰੱਖਣਾ ਚਾਹੁੰਦਾ ਸੀ, ਪਰ ਕਦੇ-ਕਦੇ ਅਵੱਗਿਆ ਹੋ ਜਾਂਦੀ। ਪਸ਼ੂ ਕਿਹੜਾ ਮਨੁੱਖ ਹੁੰਦੇ ਹਨ, ਅਵੱਗਿਆ ਤਾਂ ਮਨੁੱਖ ਵੀ ਕਰ ਜਾਂਦਾ ਹੈ। ਉਸ ਦਿਨ ਦੁੱਲੇ ਨੇ ਢੋਲ ਨਹੀਂ ਵਜਾਇਆ। ਖੂਹੀ ਦੇ ਕੁੰਡ ਵਿੱਚੋਂ ਪਾਣੀ ਲੈ ਕੇ ਗੜਵੀ ਧੋਤੀ ਤੇ ਹੱਥ ਧੋ ਲਏ। ਗੜਵੀ ਦੇ ਪਾਣੀ ਨਾਲ ਮੂੰਹ ਧੋ ਲਿਆ। ਪਾਣੀ ਦੀ ਗੜਵੀ ਲੈ ਕੇ ਉਹਨੇ ਕੁਟੀਆ ਵੱਲ ਜਾਣਾ ਸੀ, ਪਰ ਢਾਬ ਦੀਆਂ ਪੌੜੀਆਂ ਉੱਤੇ ਜਾ ਬੈਠਾ। ਢਾਬ ਦੇ ਪਾਣੀ ਵੱਲ ਨੀਝ ਲਾ ਕੇ ਦੇਖ ਰਿਹਾ ਸੀ। ਉਹਦੀ ਨਿਗਾਹ ਕਾਇਮ ਸੀ। ਪਾਣੀ ਵੱਲ ਦੇਖਦੇ-ਦੇਖਦੇ ਉਹਨੂੰ ਲੱਗਿਆ ਜਿਵੇਂ ਢੋਲ ਵੱਜ ਰਿਹਾ ਹੋਵੇ। ਉਹਨੇ ਅੱਖਾਂ ਮੀਚ ਲਈਆਂ, ਸਿਰ ਇੱਕ ਪਾਸੇ ਸੁੱਟ ਲਿਆ। ਢਾਬ ਦੇ ਪਾਣੀ ਵਿੱਚੋਂ ਉਹਨੂੰ ਮਨੁੱਖੀ ਚਿਹਰੇ ਨਜ਼ਰ ਆਉਣ ਲੱਗੇ। ਚਿਹਰੇ ਦਿਸਦੇ ਤੇ ਗਾਇਬ ਹੋ ਜਾਂਦੇ। ਕੋਈ-ਕੋਈ ਚਿਹਰਾ ਸਾਮਰਤੱਖ ਸਰਦਾਰੋ ਦਾ ਚਿਹਰਾ ਹੁੰਦਾ। ਦੁੱਲੇ ਦਾ ਦਿਲ ਕਰਦਾ ਉਹ ਚਿਹਰਾ ਉਹਨੂੰ ਖਾਸਾ ਚਿਰ ਦਿਸਦਾ ਰਹੇ, ਪਰ ਨਹੀਂ, ਉਹ ਚਿਹਰਾ ਦੂਜੇ ਚਿਹਰਿਆਂ ਵਾਂਗ ਹੀ ਪਲ ਛਿਣ ਲਈ ਆਪਣੀ ਝਲਕ ਦਿਖਾਉਂਦਾ ਤੇ ਅਲੋਪ ਹੋ ਜਾਂਦਾ। ਦੁੱਲੇ ਨੇ ਖਿਝ ਕੇ ਅੱਖਾਂ ਖੋਲ੍ਹੀਆਂ। ਢਾਬ ਵਿੱਚ ਕੁਝ ਵੀ ਨਹੀਂ ਸੀ, ਨਿਰਮਲ ਜਲ ਸੀ। ਉਹ ਪੌੜੀਆਂ ਉੱਤੋਂ ਉੱਠਿਆ ਤੇ ਮਿੱਟੀ ਦੇ ਕੱਚੇ ਡਲੇ ਚੁੱਕ ਲਿਆਇਆ। ਡਲਾ ਭੰਨ ਕੇ ਨਿੱਕੀਆਂ-ਨਿੱਕੀਆਂ ਡਲੀਆਂ ਬਣਾਈਆਂ। ਇੱਕ ਡਲੀ ਪਾਣੀ ਵਿੱਚ ਦੂਰ ਵਗਾਹ ਮਾਰਦਾ, ਪਾਣੀ ਵਿੱਚ ਟੋਆ ਪੈਂਦਾ ਤੇ ਫੇਰ ਪਾਣੀ ਦੀਆਂ ਲਹਿਰਾਂ ਬਣ ਜਾਂਦੀਆਂ। ਪਾਣੀ ਨੂੰ ਛੇੜ ਕੇ ਦੁੱਲੇ ਨੂੰ ਮਜ਼ਾ ਆਉਂਦਾ ਸੀ। ਬਾਬੇ ਨੂੰ ਇੰਜ ਕਰਦਿਆਂ ਰਾਮਦਾਸ ਨੇ ਦੇਖਿਆ ਨਹੀਂ ਸੀ। ਧੰਨੇ ਨੇ ਵੀ ਨਹੀਂ ਦੇਖਿਆ, ਨਾ ਹੋਰ ਕਿਸੇ ਨੇ। ਕੋਈ ਦੇਖਦਾ ਤਾਂ ਬਾਬੇ ਉੱਤੇ ਹੱਸਦਾ ਜ਼ਰੂਰ। ਕੋਈ ਦੇਖਦਾ ਤਾਂ ਉਹਨੂੰ ਬਾਬੇ ਦੇ ਮਨ ਦੀ ਕੀ ਸਮਝ ਆਉਂਦੀ ਭਲਾ।
ਖੂਹੀ ਦਾ ਪਾਣੀ ਉਹਨੇ ਢਾਬ ਵਿੱਚ ਡੋਲ੍ਹ ਦਿੱਤਾ ਤੇ ਢਾਬ ਵਿੱਚੋਂ ਨਵੇਂ ਪਾਣੀ ਦੀ ਗੜਵੀ ਭਰ ਲਈ। ਉੱਠ ਕੇ ਹੌਲੀ-ਹੌਲੀ ਕੁਟੀਆ ਵਿੱਚ ਆ ਗਿਆ। ਕੁਟੀਆ ਦੀਆਂ ਕੰਧਾਂ ਉੱਤੇ ਬਾਹਰੋਂ ਧੁੱਪ ਪੈ ਰਹੀ ਸੀ। ਕੁਟੀਆ ਤੋਂ ਬਾਹਰ ਦਰੱਖਤਾਂ ਦੇ ਪੱਤੇ ਹਿਲਦੇ ਤਾਂ ਅੰਦਰ ਕੰਧਾਂ ਉੱਤੇ ਆਕਾਰ ਬਣਨ ਲੱਗਦੇ। ਇਸ ਧੁੱਪ ਛਾਂ ਦੀ ਖੇਡ ਵਿੱਚ ਮਨੁੱਖੀ ਚਿਹਰੇ ਨਜ਼ਰ ਆਉਂਦੇ। ਦੁੱਲੇ ਨੂੰ ਔਰਤ ਦਾ ਚਿਹਰਾ ਬਣਿਆ ਦਿਸਦਾ। ਕਦੇ-ਕਦੇ ਇਹ ਚਿਹਰਾ ਸਾਮਰ ਤੱਕ ਸਰਦਾਰੋ ਦਾ ਚਿਹਰਾ ਹੁੰਦਾ। ਦੁੱਲਾ ਓਨਾ ਚਿਰ ਇਹਨਾਂ ਪਰਛਾਵਿਆਂ ਦੀ ਖੇਡ ਦੇਖਦਾ ਰਿਹਾ ਜਦੋਂ ਤੱਕ ਸੂਰਜ ਉੱਚਾ ਨਹੀਂ ਚਲਿਆ ਗਿਆ। ਟਿੱਬੇ ਦੇ ਲੋਕਾਂ ਵਿੱਚ ਬਹਿਸ ਛਿੜੀ ਰਹੀ। ਕੋਈ ਕਹਿੰਦਾ ਸੀ ਅੱਜ ਢੋਲ ਵੱਜਿਆ ਹੈ, ਕੋਈ ਕਹਿੰਦਾ ਸੀ ਅੱਜ ਢੋਲ ਨਹੀਂ ਵੱਜਿਆ। ਸੁਣਨ ਵਾਲੇ ਆਖਦੇ ਸਨ, ਸਾਡੇ ਵੀ ਚਾਰ ਕੰਨ ਨੇ, ਆਪ ਸੁਣਿਆ ਅਸੀਂ ਢੋਲ। ਨਾ ਸੁਣਨ ਵਾਲੇ ਆਖਦੇ, ਤੇਰੇ ਕੰਨ ਬੋਲਦੇ ਹੋਣਗੇ ਭਾਈ, ਢੋਲ ਅੱਜ ਨਹੀਂ ਵੱਜਿਆ। ਥੰਮਣ ਵਾਲੇ ਤਾਂ ਕਈ ਦਿਨਾਂ ਤੋਂ ਢੋਲ ਨਹੀਂ ਸੁਣਿਆ ਸੀ। ਬਾਬੇ ਦੇ ਡਗੇ ਵਿੱਚ ਹੁਣ ਉਹ ਜ਼ੋਰ ਨਹੀਂ ਰਹਿ ਗਿਆ ਸੀ ਕਿ ਢੋਲ ਦੀ ਆਵਾਜ਼ ਥੰਮਣ ਵਾਲੇ ਤੱਕ ਪਹੁੰਚੇ। ਇੱਧਰਲੇ ਖੇਤਾਂ ਵਾਲੇ ਢੋਲ ਜ਼ਰੂਰ ਸੁਣਦੇ, ਜੇ ਕਦੇ ਕੋਈ ਉਸ ਸਮੇਂ ਖੇਤ ਆਇਆ ਹੁੰਦਾ। ਟਿੱਬੇ ਦੇ ਲੋਕ ਬਾਬੇ ਦੁੱਲੇ ਦੀ ਖ਼ਬਰਸਾਰ ਨੂੰ ਆਉਂਦੇ, ਆਖਦੇ, ਇਹ ਤਾਂ ਕਦੇ ਸੁਣਿਆ ਹੀ ਨਹੀਂ ਕਿ ਬਾਬੇ ਦਾ ਢੋਲ ਨਾ ਵੱਜਦਾ ਹੋਵੇ, ਜ਼ਰੂਰ ਢਿੱਲਾ ਮੱਠਾ ਹੋਣਾ ਬਾਬਾ, ਚੱਲੀਏ ਬਈ ਪਤਾ ਲਈਏ। ਦੁੱਲੇ ਦਾ ਸਰੀਰ ਥਿਵ ਗਿਆ। ਉਹਦੇ ਬੋਲ ਵਿੱਚ ਵੀ ਉਹ ਬਰਕਤ ਨਹੀਂ ਰਹਿ ਗਈ ਸੀ। ਥੰਮਣ ਵਾਲੇ ਦੇ ਬੰਦੇ ਵੀ ਉਹਦਾ ਪਤਾ ਲੈਣ ਆਉਂਦੇ। ਉਹ ਹੌਲੀ-ਹੌਲੀ ਤੇ ਰੁਕ-ਰੁਕ ਕੇ ਗੱਲਾਂ ਕਰਦਾ, ਆਪਣੀ ਜਾਨ ਵਿੱਚ ਆਪਣੇ ਆਪ ਨੂੰ ਅਜੇ ਤਕੜਾ ਦੱਸਦਾ। ਲੋਕ ਪੁੱਛਦੇ, ਬਾਬਾ ਕੋਈ ਡਾਕਟਰ ਲੈ ਕੇ ਆਈਏ, ਟੀਕੇ ਟੂਕੇ ਲੱਗ ਜਾਣਗੇ, ਤਾਕਤ ਪੈ ਜੂ ਸਰੀਰ 'ਚ। ਉਹ ਜਵਾਬ ਦਿੰਦਾ, ਨਾ, ਡਾਕਟਰ ਦਾ ਹੱਥ ਨਹੀਂ ਲਵਾਉਣਾ, ਮੈਂ ਸਾਰੀ ਉਮਰ ਕਦੇ ਕੋਈ ਦਵਾਈ ਨਹੀਂ ਲਈ, ਹੁਣ ਕਾਹਨੂੰ ਐਵੇਂ ਨੇਮ ਤੋੜਨਾ। ਟਿੱਬੇ ਦੇ ਲੋਕਾਂ ਨੂੰ ਤੇ ਇੱਧਰਲੇ ਖੇਤਾਂ ਵਿੱਚ ਕੰਮ ਕਰਦੇ ਥੰਮਣ ਵਾਲੇ ਦੇ ਬੰਦਿਆਂ ਨੂੰ ਲੱਗਦਾ ਜਿਵੇਂ ਢਾਬ 'ਤੇ ਢੋਲ ਵੱਜਦਾ ਹੋਵੇ। ਅਸਲ ਵਿੱਚ ਸੱਚੀਂ ਉਹਨਾਂ ਦੇ ਕੰਨ ਬੋਲਦੇ ਸਨ। ਢੋਲ ਕਿਧਰੇ ਕਾਹਨੂੰ ਵੱਜਦਾ ਸੀ। ਰਾਮਦਾਸ ਦੁੱਲੇ ਦੀ ਬਹੁਤ ਸੇਵਾ ਸੰਭਾਲ ਕਰਦਾ। ਹੁਣ ਉਹ ਕੁਟੀਆ ਵਿੱਚ ਹੀ ਪਲੰਘ ਉੱਤੇ ਪਿਆ ਰਹਿੰਦਾ। ਉੱਠ ਬੈਠ ਸਕਦਾ ਸੀ। ਤੜਕੇ ਉੱਠ ਕੇ ਜੰਗਲ ਪਾਣੀ ਜਾ ਆਉਂਦਾ, ਚਾਹ ਪੀ ਕੇ ਫੇਰ ਕੁਝ ਦਮ ਲੈਂਦਾ, ਗਰਮ ਪਾਣੀ ਨਾਲ ਨਹਾ ਲੈਂਦਾ, ਨਹਾ ਕੇ ਰੱਬ ਦਾ ਨਾਂ ਲੈਂਦਾ। ਖਾਸਾ ਦਿਨ ਚੜ੍ਹ ਆਉਂਦਾ ਤਾਂ ਉਹ ਦੁੱਧ ਵਿੱਚ ਰਿੰਨ੍ਹਿਆ ਭੁੰਨੀ ਕਣਕ ਦਾ ਦਲੀਆ ਖਾਂਦਾ। ਖਾਣਾ ਕੀ, ਬਸ ਵਾਟੀ ਨੂੰ ਮੂੰਹ ਲਾ ਕੇ ਪੀ ਲੈਂਦਾ। ਪਤਲਾ ਦਲੀਆ ਬਣਵਾਉਂਦਾ, ਕਦੇ-ਕਦੇ ਲਾਵਸੀ ਪੀਂਦਾ। ਦੇਸੀ ਘਿਓ ਵਿੱਚ ਆਟਾ ਭੁੰਨ ਕੇ ਤੇ ਖੰਡ ਪਾ ਕੇ ਬਣਾਈ ਹੁੰਦੀ ਇਹ ਲਾਵਸੀ। ਕਈ ਸਾਲਾਂ ਤੋਂ ਉਹਦਾ ਸੁਭਾਅ ਸੀ, ਉਹ ਅੱਠ ਪਹਿਰੀ ਰੋਟੀ ਖਾਂਦਾ। ਹੁਣ ਵੀ ਦਲੀਆ ਜਾਂ ਲਾਵਸੀ ਇੱਕੋ ਵੇਲੇ ਲੈਂਦਾ। ਰਾਤ ਨੂੰ ਥੋੜ੍ਹਾ ਜਿਹਾ ਦੁੱਧ ਪੀ ਲੈਂਦਾ। ਐਨੀ ਹੀ ਉਹਦੀ ਖੁਰਾਕ ਰਹਿ ਗਈ ਸੀ। ਇੱਕ ਦਿਨ ਉਹਦੇ ਚਿੱਤ ਵਿੱਚ ਕੀ ਆਈ, ਰਾਮਦਾਸ ਨੂੰ ਕਹਿਣ ਲੱਗਿਆ, ਰਾਮ, ਓਏ ਭਾਈ ਰਾਮ, ਢੋਲ ਦੀਆਂ ਡੋਰਾਂ ਕੱਸ। ਕਿਉਂ ਬਾਬਾ ਜੀ, ਅੱਜ ਕਰਦਾ ਚਿੱਤ ਢੋਲ ਵਜਾਉਣ ਨੂੰ? ਮੈਥੋਂ ਤਾਂ ਕਿੱਥੋਂ ਵਜਾਇਆ ਜਾਊ, ਮੈਂ ਤਾਂ ਆ ਪਿਆ ਹੁਣ, ਮੈਥੋਂ ਆਪਣਾ ਆਪ ਤਾਂ ਮਸਾਂ ਚੱਕਿਆ ਜਾਂਦਾ, ਢੋਲ ਕੀ ਚੱਕੂੰ ਮੈਂ?
"ਹੋਰ ਫੇਰ ਡੋਰਾਂ ਕਿਉਂ ਕੱਸਣੀਆਂ ਨੇ? ਅੱਜ ਤੂੰ ਵਜਾ ਢੋਲ, ਮੈਂ ਸੁਣੂੰਗਾ।" ਜਦੋਂ ਦੁੱਲਾ ਢੋਲ ਵਜਾਉਂਦਾ ਹੁੰਦਾ, ਰਾਮ ਤਾਲ ਨਾਲ ਤਾਲ ਮਿਲਾ ਕੇ ਆਪਣੇ ਦੋਵੇਂ ਹੱਥਾਂ ਦੀਆਂ ਉਂਗਲਾਂ ਕਿਸੇ ਚੀਜ਼ ਉੱਤੇ ਮਾਰਦਾ ਰਹਿੰਦਾ। ਉਹਨੂੰ ਢੋਲ ਦੀ ਤਾਲ ਆਉਂਦੀ ਸੀ। ਦੋ ਚਾਰ ਵਾਰ ਉਹਨੇ ਡੱਗਾ ਛੀਟੀ ਲੈ ਕੇ ਬਾਬੇ ਤੋਂ ਚੋਰੀਓਂ ਢੋਲ ਵਜਾਇਆ ਵੀ ਸੀ। ਖੱਬੇ ਹੱਥ ਵਿੱਚ ਛੀਟੀ ਚੰਗੀ ਫੜੀ ਸੀ ਤੇ ਅੱਜ ਜਦੋਂ ਦੁੱਲੇ ਨੇ ਆਖਿਆ ਤਾਂ ਉਹਨੇ ਡੋਰਾਂ ਕੱਸ ਕੇ ਢੋਲ ਗਲ ਵਿੱਚ ਪਾ ਲਿਆ। ਦੁੱਲੇ ਵਾਂਗ ਹੀ ਛੀਟੀ ਦੀ ਤਿਰੜ-ਤਿਰੜ ਕਰਕੇ ਡੱਗਾ ਮਾਰਿਆ ਤੇ ਫੇਰ ਚੱਲ ਸੋ ਚੱਲ, ਮੀਂਹ ਵਰ੍ਹਨ ਲਾ ਦਿੱਤਾ। ਉਹਦਾ ਢੋਲ ਜ਼ਰੂਰ ਦੋਵਾਂ ਪਿੰਡਾਂ ਵਿੱਚ ਸੁਣਿਆ ਹੋਵੇਗਾ। ਅੱਸੂ ਦੇ ਨਰਾਤੇ ਸਨ। ਠਾਰੀ ਉੱਤਰ ਆਈ ਸੀ। ਕਿਰਸਾਨ ਲੋਕ ਕਣਕਾਂ ਬੀਜਣ ਲਈ ਵਾਹਣ ਵਾਹ ਸੰਵਾਰ ਰਹੇ ਸਨ। ਕਿਸੇ ਨੂੰ ਵਿਹਲ ਨਹੀਂ ਸੀ। ਢਾਬ ਤੇ ਲੋਕ ਘੱਟ ਹੀ ਆਉਂਦੇ। ਜਿੱਥੋਂ ਤੱਕ ਵੀ ਢੋਲ ਦੀ ਆਵਾਜ਼ ਪਹੁੰਚੀ ਹੋਵੇਗੀ ਤੇ ਜਿਸ ਕਿਸੇ ਨੇ ਵੀ ਆਵਾਜ਼ ਸੁਣੀ ਹੋਵੇਗੀ, ਉਹ ਬਹੁਤ ਖੁਸ਼ ਹੋਇਆ ਹੋਵੇਗਾ ਕਿ ਬਾਬਾ ਦੁੱਲਾ ਫੇਰ ਤਰਾਂਗੇ ਵਿੱਚ ਆ ਗਿਆ ਹੈ। ਰਾਮਦਾਸ ਬੜੀ ਤੇਜ਼ੀ ਨਾਲ ਢੋਲ ਵਜਾ ਰਿਹਾ ਸੀ, ਦੁੱਲੇ ਵਾਂਗ ਹੀ ਅੱਖਾਂ ਮੀਚ ਕੇ ਤੇ ਸਿਰ ਨੂੰ ਇੱਕ ਪਾਸੇ ਸੁੱਟ ਕੇ। ਤੇ ਫੇਰ ਉਹਨੇ ਢੋਲ ਬੰਦ ਕਰ ਦਿੱਤਾ, ਥੱਲੇ ਰੱਖਿਆ। ਦੁੱਲੇ ਨੂੰ ਪੁੱਛਿਆ, "ਕਿਉਂ ਬਾਬਾ ਜੀ, ਕਿਵੇਂ ਐ? ਠੀਕ ਵਜਾਇਆ ਢੋਲ ਮੈਂ?" ਦੁੱਲਾ ਪਲੰਘ ਉੱਤੇ ਸ਼ਾਂਤ ਚਿੱਤ ਹੋਇਆ ਪਿਆ ਸੀ, ਸਿੱਧਾ ਸਤੋਲ। ਉਹ ਬੋਲਿਆ ਨਹੀਂ। ਰਾਮਦਾਸ ਨੇ ਫੇਰ ਕਿਹਾ, "ਬੋਲੇ ਨਹੀਂ ਬਾਬਾ ਜੀ?" ਦੁੱਲਾ ਫੇਰ ਚੁੱਪ। ਰਾਮਦਾਸ ਦੇ ਮਨ ਵਿੱਚ ਪਤਾ ਨਹੀਂ ਕੀ ਸ਼ੰਕਾ ਜਾਗੀ। ਉਹਨੇ ਦੁੱਲੇ ਦੇ ਪੈਰ ਦਾ ਅੰਗੂਠਾ ਫੜ ਕੇ ਦੱਬਿਆ। ਉਹ ਫੇਰ ਵੀ ਨਹੀਂ ਬੋਲਿਆ। ਅੱਖਾਂ ਪਹਿਲਾਂ ਹੀ ਬੰਦ ਸਨ। ਰਾਮਦਾਸ ਨੇ ਫੇਰ ਉਹਦੀ ਛਾਤੀ ਝੰਜੋੜੀ। ਉਹ ਫੇਰ ਵੀ ਨਹੀਂ ਬੋਲਿਆ, ਨਾ ਹਿੱਲਿਆ। ਦੁੱਲਾ ਇੱਥੇ ਕਿੱਥੇ ਸੀ? ਇੱਥੇ ਤਾਂ ਉਹਦਾ ਸਿਰਫ਼ ਸਰੀਰ ਸੀ।